ਅਸੀਂ ਪਾਕਿਸਤਾਨ ਤੋਂ ਹੈਗੇ ਆ, ਭਾਵੇਂ ਚੜ੍ਹਦਾ ਪੰਜਾਬ ਹੋਵੇ, ਭਾਵੇਂ ਲਹਿੰਦਾ ਪੰਜਾਬ ਹੋਵੇ, ਦਿਲਜੀਤ ਨੇ ਦੋਵੇਂ ਜੋੜਤੇ ਨੇ। ਦਿਲਜੀਤ ਹੀ ਹੈ ਇੱਕ ਹਿਸਟਰੀ ਕ੍ਰੀਏਟ ਕਰਤੀ।
ਜੀ ਹਾਂ, ਵਾਕਈ ਦਿਲਜੀਤ ਨੇ ਤਾਂ ਹਿਸਟਰੀ ਕ੍ਰੀਏਟ ਕਰਤੀ, ਤਾਈਓ ਤਾਂ ਹਰ ਪਾਸੇ ਬਸ ਦਿਲਜੀਤ ਹੀ ਦਿਲਜੀਤ ਹੋ ਰਹੀ ਹੈ। ਤੇ ਕੀ Nigerian ਤੇ ਕੀ ਅਮਰੀਕਨ ਰੈਪਰ, ਹਰ ਕੋਈ ਬਸ ਦਿਲਜੀਤ ਦੇ ਰੰਗ ਵਿੱਚ ਹੀ ਰੰਗਿਆ ਹੋਇਆ ਨਜ਼ਰ ਆ ਰਿਹਾ ਹੈ। ਦਿਲਜੀਤ ਨੇ ਆਪਣੇ ਗੀਤਾਂ ਨਾਲ ਵਾਕਈ ਹੀ ਦਿਲ ਜਿੱਤ ਲਿਆ ਹੈ ਪੂਰੀ ਦੁਨੀਆ ਦਾ। Diljit Dosanjh ਇਨ੍ਹੀਂ ਦਿਨੀਂ ਆਪਣੇ ਮਿਊਜ਼ੀਕਲ ਟੂਰ ਦਿਲੂਮੀਨਾਟੀ ਨੂੰ ਲੈ ਕੇ ਸੁਰਖੀਆਂ ਵਿੱਚ ਹਨ। ਦਿਲਜੀਤ ਆਪਣੇ ਇਸ ਟੂਰ ਰਾਹੀਂ ਪੰਜਾਬੀ ਸੱਭਿਆਚਾਰ ਤੇ ਪੰਜਾਬੀਅਤ ਨੂੰ ਪ੍ਰਮੋਟ ਕਰਦੇ ਹੋਏ ਨਜ਼ਰ ਆ ਰਹੇ ਹਨ। ਹਾਲ ਹੀ ਵਿੱਚ ਇੱਕ Nigerian ਤੇ ਦਿਲਜੀਤ ਦਾ ਜਾਦੂ ਨਜ਼ਰ ਆਇਆ ਤੇ ਉਹ ਦਸਤਾਰ ਸਜਾ ਕੇ ਗਾਇਕ ਨੂੰ ਮਿਲਣ ਲਈ ਪਹੁੰਚੇ। Diljit Dosanjh ਦੇ ਵਿਦੇਸ਼ ਵਿੱਚ ਜਾਰੀ ਮਿਊਜ਼ੀਕਲ ਸ਼ੋਅ ਲਗਾਤਾਰ ਸੋਲਡ ਆਊਟ ਚੱਲ ਰਹੇ ਹਨ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪੰਜਾਬੀ ਹੀ ਨਹੀਂ ਸਗੋਂ ਵਿਦੇਸ਼ੀ ਲੋਕ ਵੀ ਪੰਜਾਬੀ ਸੰਗੀਤ ਤੇ ਦਿਲਜੀਤ ਦੀ ਇੱਕ ਝਲਕ ਪਾਉਣ ਲਈ ਸ਼ੋਅ ਵਿੱਚ ਪਹੁੰਚ ਰਹੇ ਹਨ। ਦਿਲਜੀਤ ਆਪਣੇ ਇਸ ਟੂਰ ਰਾਹੀਂ ਪੰਜਾਬੀ ਭਾਸ਼ਾ, ਪੰਜਾਬੀ ਸੰਗੀਤ ਅਤੇ ਸੱਭਿਆਚਾਰ ਸਣੇ ਪੰਜਾਬੀਅਤ ਨੂੰ ਪ੍ਰਮੋਟ ਕਰਨ ਵਿੱਚ ਸਫਲ ਹੁੰਦੇ ਹੋਏ ਨਜ਼ਰ ਆ ਰਹੇ ਹਨ। ਜਿੱਥੇ ਇੱਕ ਪਾਸੇ ਗਾਇਕ ਦੇ ਸ਼ੋਅ ਵਿੱਚ ਨਿੱਕੇ ਬੱਚੇ ਸਿੰਘ ਸੱਜ ਕੇ ਤੇ ਹੂਬਹੂ ਦਿਲਜੀਤ ਦਾ ਗੈਟਅਪ ਲੈ ਕੇ ਸ਼ੋਅ ਵਿੱਚ ਪਹੁੰਚ ਰਹੇ ਹਨ, ਉੱਥੇ ਦੂਜੇ ਪਾਸੇ ਇੱਕ ਹੋਰ ਵੀਡੀਓ ਵੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ Nigerian ਵਿਅਕਤੀ ਗਾਇਕ ਤੋਂ ਕਾਫੀ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਕ Nigerian ਵਿਅਕਤੀ ਸਿਰ ਤੇ ਦਸਤਾਰ ਸਜਾ ਕੇ ਗਾਇਕ Diljit Dosanjh ਨੂੰ ਸ਼ੋਅ ਦੇ ਬੈਕ ਸਟੇਜ ਤੇ ਮਿਲਣ ਪਹੁੰਚਿਆ। ਇਸ ਦੌਰਾਨ ਉਸਨੇ ਦਿਲਜੀਤ ਨੂੰ ਫਤਿਹ ਵੀ ਬੁਲਾਈ। ਇਸ ਵਿਅਕਤੀ ਨੂੰ ਵੇਖ ਕੇ ਦਿਲਜੀਤ ਕਾਫੀ ਖੁਸ਼ ਹੋ ਗਏ ਤੇ ਉਸ ਦੀ ਤਸਵੀਰ ਖਿੱਚਦੇ ਹੋਏ ਨਜ਼ਰ ਆਏ। ਇਸ ਦੌਰਾਨ ਗਾਇਕ ਇਹ ਕਹਿੰਦੇ ਹੋਏ ਨਜ਼ਰ ਆਏ ਕਿ ਆਹ ਸਾਡਾ ਵੀਰ ਵੀ ਸਿੰਘ ਸੱਜ ਗਿਆ। ਫੈਨਸ ਗਾਇਕ ਵੱਲੋਂ ਸਾਂਝੀ ਕੀਤੀ ਗਈ ਇਸ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਹਨ। ਇੰਨਾ ਹੀ ਨਹੀਂ, ਬੀਤੇ ਕੁਝ ਦਿਨ ਪਹਿਲਾਂ ਇੱਕ Live Concert ਦੌਰਾਨ ਦਿਲਜੀਤ ਨੇ ਇੱਕ ਨਿੱਕੇ ਜਿਹੇ ਬੱਚੇ ਨੂੰ ਆਪਣੀ ਗੋਦੀ ਵਿੱਚ ਚੁੱਕਿਆ ਹੋਇਆ ਹੈ, ਜੋ ਇੱਕਦਮ ਦਿਲਜੀਤ ਵਾਂਗ ਹੂਬਹੂ ਸਿੰਘ ਸਜਿਆ ਹੋਇਆ ਹੈ। ਇਹ ਦਰਸਾਉਂਦਾ ਹੈ ਦਿਲਜੀਤ ਲਈ ਸਭ ਦਾ ਪਿਆਰ। ਦਿਲਜੀਤ ਪੰਜਾਬੀਆਂ ਨਾਲ ਤੇ ਪੰਜਾਬ ਦੀ ਮਿੱਟੀ ਨਾਲ ਕਿੰਨਾ ਪਿਆਰ ਕਰਦੇ ਨੇ, ਇਸ ਦਾ ਅੰਦਾਜ਼ਾ ਹਾਲ ਹੀ ਵਿੱਚ ਦਿਲਜੀਤ ਵੱਲੋਂ ਸ਼ੇਅਰ ਕੀਤੇ ਗਏ ਇੱਕ ਵੀਡੀਓ ਤੋਂ ਲਗਾਇਆ ਜਾ ਸਕਦਾ ਹੈ, ਜਿਸ ਵਿੱਚ ਦਿਲਜੀਤ ਕੋਮਗਾਟਾ ਮਾਰੂ ਇਨਸੀਡੈਂਟ ਨੂੰ ਯਾਦ ਕਰਦੇ ਹੋਏ ਸ਼ੋਅ ਦੌਰਾਨ ਹੀ ਇਮੋਸ਼ਨਲ ਹੋ ਗਏ। ਵੈਲ, ਦਿਲਜੀਤ ਦੀ ਫੈਨ ਫੋਲੋਇੰਗ ਇੱਥੇ ਨਹੀਂ ਰੁਕਦੀ। ਬੀਤੇ ਕੁਝ ਦਿਨ ਪਹਿਲਾਂ ਕੈਨੇਡਾ ਦੇ ਪੀਐਮ ਜਸਟਿਨ ਟਰੂਡੋ ਵੀ Diljit Dosanjh ਨੂੰ ਮਿਲਣ ਦੇ ਲਈ ਪਹੁੰਚੇ ਸਨ, ਜਿਸ ਦੀਆਂ ਤਸਵੀਰਾਂ ਵੀ ਉਹਨਾਂ ਨੇ ਸੋਸ਼ਲ ਅਕਾਊਂਟ ਤੇ ਸਾਂਝੀਆਂ ਕੀਤੀਆਂ। Diljit Dosanjh ਗਲੋਬਲ ਸੈਂਸੇਸ਼ਨ ਬਣ ਚੁੱਕੇ ਹਨ। ਇਸ ਦੇ ਨਾਲ ਹੀ ਆਪਣੇ ਐਲਏ ਸ਼ੋਅ ਦੌਰਾਨ ਦਿਲਜੀਤ ਨੇ ਅਮਰੀਕਨ ਰੈਪਰ ਸਿੰਗਰ ਨਾਲ ਸਟੇਜ ਪਰਫਾਰਮੈਂਸ ਦੌਰਾਨ ਦਾ ਇੱਕ ਵੀਡੀਓ ਤੇ ਕੁਝ ਪਿਕਸ ਵੀ ਆਪਣੇ ਸੋਸ਼ਲ ਅਕਾਊਂਟ ਤੇ ਸ਼ੇਅਰ ਕੀਤੀਆਂ ਸੀ। ਵੈਲ, ਦਿਲਜੀਤ ਤੇ ਸਵੀਤੀ ਦਾ ਇਹ ਮੋਮੈਂਟ ਵਾਕਈ ਬੇਹੱਦ ਸਪੈਸ਼ਲ ਸੀ, ਕਿਉਂਕਿ ਇਸ ਪਰਫਾਰਮੈਂਸ ਦੌਰਾਨ ਦਿਲਜੀਤ ਨੇ ਸਵੀਤੀ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਤੇ ਸਵੀਤੀ ਨੇ ਵੀ ਬਹੁਤ ਹੀ ਕਿਊਟ ਅੰਦਾਜ਼ ਵਿੱਚ ਦਿਲਜੀਤ ਨੂੰ ਰਿਪਲਾਈ ਦਿੰਦੇ ਹੋਏ ਕਿਹਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਬਸ ਬਸ, ਇੰਨੀ ਗੱਲ ਸੀ ਬਸ।
ਵੈਲ, ਫੈਨਸ ਵੱਲੋਂ ਦਿਲਜੀਤ ਤੇ ਸਵੀਤੀ ਦੇ ਇਸ ਅੰਦਾਜ਼ ਨੂੰ ਵੀ ਕਾਫੀ ਪਸੰਦ ਕੀਤਾ ਗਿਆ ਸੀ। ਦਿਲਜੀਤ ਲਈ ਫੈਨਸ ਕਿੰਨੇ ਕ੍ਰੇਜ਼ੀ ਨੇ, ਇਹ ਤਾਂ ਸਭ ਜਾਣਦੇ ਹੀ ਨੇ। ਦਿਲੂਮੀਨਾਟੀ ਟੂਰ ਦੌਰਾਨ ਉਹਨਾਂ ਨੂੰ ਫੈਨਸ ਦਾ ਭਰਪੂਰ ਪਿਆਰ ਮਿਲਿਆ। ਦੱਸ ਦਈਏ ਕਿ Diljit Dosanjh ਗਾਇਕੀ ਤੇ ਅਦਾਕਾਰੀ ਦੇ ਨਾਲ-ਨਾਲ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹਨ। ਆਪਣੇ ਫੈਨਸ ਨਾਲ ਦਿਲਜੀਤ ਲਾਈਵ ਹੋ ਕੇ ਗੱਲਬਾਤ ਕਰਦੇ ਹਨ ਤੇ ਅਕਸਰ ਵੀਡੀਓ ਤੇ ਤਸਵੀਰਾਂ ਸ਼ੇਅਰ ਕਰਦੇ ਰਹਿੰਦੇ ਹਨ। ਦਿਲਜੀਤ ਅਕਸਰ ਖੁਦ ਦੇ ਨਾਲ ਕੁਆਲਿਟੀ ਟਾਈਮ ਸਪੈਂਡ ਕਰਦੇ ਨੇ, ਜਿਵੇਂ ਕਿ ਹਾਲ ਹੀ ਵਿੱਚ ਦਿਲੂਮੀਨਾਟੀ ਟੂਰ ਦੌਰਾਨ ਦਿਲਜੀਤ ਨੇ ਨੇਚਰ ਨੂੰ ਇੰਜੋਏ ਕਰਦੇ ਹੋਏ ਕੁਝ ਤਸਵੀਰਾਂ ਸੋਸ਼ਲ ਸਾਈਟ ਤੇ ਸ਼ੇਅਰ ਕੀਤੀਆਂ। ਇਸ ਪੋਸਟ ਨੂੰ ਸ਼ੇਅਰ ਕਰਦੇ ਹੋਏ ਦਿਲਜੀਤ ਨੇ ਲਿਖਿਆ ਸੀ, "Recharging my soul before L A concert Dil-Luminati two twenty-four."
ਫਿਲਮਾਂ ਦੀ ਗੱਲ ਕੀਤੀ ਜਾਵੇ ਤੇ ਹਾਲ ਹੀ ਵਿੱਚ ਦਿਲਜੀਤ ਦੀ ਫਿਲਮ ਜੱਟ ਐਂਡ ਜੂਲੀਅਟ ਥ੍ਰੀ we release ਹੋਈ, ਜਿਸ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਗਿਆ। ਪਰ ਆਪਣੀ ਇਸ ਫਿਲਮ ਨੂੰ ਦਿਲਜੀਤ ਫੁੱਲ ਔਨ ਪ੍ਰਮੋਟ ਕਰਦੇ ਨਜ਼ਰ ਆਏ ਸੀ। ਇਸ ਫਿਲਮ ਵਿੱਚ ਨੀਰੂ ਤੇ ਦਿਲਜੀਤ ਦੀ ਸ਼ਾਨਦਾਰ ਕੈਮਿਸਟਰੀ ਨੂੰ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਗਿਆ। ਫਿਰ ਫਿਲਹਾਲ ਤਾਂ ਦਿਲਜੀਤ ਦਾ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ ਤੇ ਫੈਨਸ ਵੱਲੋਂ ਦਿਲਜੀਤ ਦੇ ਇਸ ਅੰਦਾਜ਼ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਵਾਕਈ ਗਲੋਬਲ ਸੈਂਸੇਸ਼ਨ ਬਣ ਚੁੱਕੇ ਹਨ Diljit Dosanjh. Well, keep rocking Diljit Dosanjh. ਤੁਹਾਨੂੰ ਇਹ ਵੀਡੀਓ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ।